ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਸਿਆਸਤ ਸਮਝ ਨਾ ਸੱਚੀ ਪਾਕ ਮੁਹੱਬਤ ਨੂੰ, ਗਲਤੀ ਕਰਕੇ ਸਿਰ ਮੇਰੇ ਤੇ ਮੜ੍ਹਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਐਨੀ ਵੀ ਨਾ ਸਮਝ ਨਹੀਂ ਮੈਂ ਸਮਝਾਂ ਰਮਜ਼ਾਂ ਨੂੰ, ਬਣ ਕੇ ਚਤਰ ਚਲਾਕ ਬਹਾਨੇ ਘੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਰਿਹਾ ਕਰ ਊਰੀ ਵਾਂਗੂ ਘੁੰਮਦਾ ਜੇ ਚੰਗਾ ਰਹਿਣਾ ਏ, ਹਰ ਇੱਕ ਕੰਮ 'ਚ ਫਾਨੇ ਵਾਂਗੂ ਅੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਇੱਥੇ ਵੱਡੇ ਵੱਡੇ ਤਾਰੂ ਡੋਬ ਤੇ ਗੁੜ ਦੇ ਪਾਣੀ ਨੇ, ਆਠੇ ਪਾਉਂਦਾ ਘਰੇ ਸ਼ਾਮ ਨੂੰ ਵੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਇੱਥੇ ਵੱਡੇ ਵੱਡੇ ਤਾਰੂ ਡੋਬ ਤੇ ਗੁੜ ਦੇ ਪਾਣੀ ਨੇ, ਆਠੇ ਪਾਉਂਦਾ ਘਰੇ ਸ਼ਾਮ ਨੂੰ ਵੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਘਰ ਕਦੇ ਰਾਸ ਨਹੀਂ ਆਉਂਦੇ ਪੱਟੇ ਚੁਗਲੀ ਦੇ, ਚੁਗਲਖੋਰਾਂ ਤੋਂ ਝੱਲਿਆ ਪਾੜ ਤਾਂ ਪੜ੍ਹਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਧੁੱਸੀ ਵਾਂਗੂ ਬੰਨ੍ਹ ਸਬਰ ਦਾ ਬੰਨ੍ਹ ਕੇ ਰੱਖ ਤਕੜਾ, ਨਿੱਕੀ ਨਿੱਕੀ ਗੱਲੋਂ ਵਰ ਕੇ ਹੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਤਿਲੀਅਰ ਤੋਤੇ ਵਾਂਗੂ ਚੁੰਗੀਆਂ ਭਰ ਅਸਮਾਨਾਂ ਤੇ, ਬਣ ਕੇ ਕੁੱਕੜ ਸੋਚਾਂ ਦੇ ਖੁੱਡੇ 'ਚ ਤੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਸੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ। ਬਾਵਰੋਲੇ ਬੁੱਲੇ ਨ੍ਹੇਰੀਆਂ ਸਿੱਖ ਸਹਿਣੀਆਂ ਤੂੰ, ਕਿੱਕਰ ਦਿਆਂ ਫੁੱਲਾਂ ਬਿਨਾਂ ਹਵਾ ਤੋਂ ਝੜਿਆ ਨਾ ਕਰ ਵੇ। ਕੜਿਆ ਨਾ ਕਰ ਵੇ, ਕੜਿਆ ਨਾ ਕਰ ਵੇ। ਤੇਰਾ ਮੂਧਾ ਮਾਰ ਦੂ ਭਾਂਡਾ ਜੇ ਆਈ ਤੇ ਆ ਗਈ ਤਾਂ, ਸ਼ਰੀਕਾਂ ਵਾਂਗੂ ਕੁਦਰਤ ਦੇ ਐਂਟੀ ਖੜਿਆ ਨਾ ਕਰ ਵੇ, ਕੜਿਆ ਨਾ ਕਰ ਵੇ, ਕੜਿਆ ਨਾ ਕਰ ਵੇ। ਚੰਗਾ ਚੰਗਾ ਲੱਗਿਆ ਕਰ ਜਿਉਂ ਠੰਡ ਮਹੀਨੇ ਮੱਘਰ ਦੀ, ਸਾਉਣ ਭਾਦੋਂ ਦੀ ਮੱਖ ਵਾਂਗਰਾਂ ਲੜਿਆ ਨਾ ਕਰ ਵੇ, ਕੜਿਆ ਨਾ ਕਰ ਵੇ, ਪਾਰੇ ਵਾਂਗੂ ਚੜ੍ਹਿਆ ਨਾ ਵੇ। ਬੇਰੋਈਆ ਚੜ੍ਹਿਆ ਨਾ, ਸੁਣ ਕੇ ਸੁਣੀ ਸੁਣਾਈ ਤੂੰ, ਬੇਰੋਈਏ ਚੜ੍ਹਿਆ ਨਾ ਕਰ, ਸੁਣ ਕੇ ਸੁਣੀ ਸੁਣਾਈ ਤੂੰ, ਬਿਨ ਸੋਚੇ ਕੁਲਵਿੰਦਰਾ ਉੱਡਦੀਆਂ ਫੜਿਆ ਨਾ ਕਰ ਵੇ, ਕੜਿਆ ਨਾ ਕਰ ਵੇ, ਅੜਿਆ ਨਾ ਕਰ ਵੇ, ਗੱਲ ਗੱਲ ਤੇ ਪਾਰੇ ਵਾਂਗੂ ਚੜ੍ਹਿਆ ਨਾ ਕਰ ਵੇ।